ਜੈ ਸ਼੍ਰੀ ਰਾਮ।
ਜੈ ਜੈ ਸਿਆ ਰਾਮ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਪਿੱਛੇ ਮੁੜਨਾ ਕਰਦੇ ਹੀ। ਬੋਲਦੇ ਜਾਓ, ਬੋਲਦੇ, ਸਾਰੇ ਬੋਲੋ।
राम मंदिर को लेके एक ही वो है कि हमारे प्रभु राम जी पाँच सौ वर्ष बाद पाँच सौ वर्ष बाद जो है हमारे अयोध्या में विराजमान हो रहे हैं। सारे इलाके, सारे हिंदुओं के लिए, सारे देश के लिए बहुत गर्व की बात है और इसका श्रेय हम आरएसएस, विश्व हिंदू परिषद, बीजेपी को, नरेंद्र मोदी को जी को खास करके, जिनकी तन मन धन से जिन्होंने पूरा फोकस राम मंदिर पे किया था, उनको बहुत बहुत बधाई, यही कहना चाहते हैं जी।
ਠੀਕ।
और परमात्मा थारे में ज्यादा।
ਠੀਕ ਹੈ।
ਜੈ ਸਿਆ ਰਾਮ, ਸਿਆ ਰਾਮ, ਜੈ ਰਾਮ, ਜੈ ਜੈ ਰਾਮ, ਸਿਆ ਰਾਮ, ਜੈ ਰਾਮ, ਜੈ ਜੈ ਰਾਮ, ਸਿਆ ਰਾਮ, ਜੈ ਰਾਮ, ਜੈ ਜੈ
ਸਾਰਾ ਆਇਆ ਇਧਰੋਂ ਆ ਵੀ ਲੈ ਲੈਣੇ।
ਇੱਕ ਮਿੰਟ, ਇੱਕ ਮਿੰਟ। ਤਸਵੀਰਾਂ ਤੁਹਾਨੂੰ Ludhiana Top Live News new Kailash Nagar ਦੇ ਦਿਖਾਈਆਂ ਜਾ ਰਹੀਆਂ, ਜਿੱਥੇ ਦੇਖ ਸਕਦੇ ਹਾਂ ਕਿ ਜਿਹੜਾ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ, ਉਹਦੇ ਵਿਸ਼ੇ ਦੇ ਵਿੱਚ ਅੱਜ ਜਿਹੜੀ ਮਹੱਲਿਆਂ ਦੇ ਵਿੱਚ ਆਪਣੇ ਆਪਣੇ ਮੰਦਰਾਂ ਵੱਲੋਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ। ਉੱਥੇ ਦੀਆਂ ਤਸਵੀਰਾਂ ਤੇ ਝਲਕੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਤੇ ਸਾਡੇ ਨਾਲ ਮੌਜੂਦ ਨੇ ਇੱਥੇ ਵਾਰਡ ਨੰਬਰ ਛੇ ਤੋਂ ਭਾਰਤੀ ਜਨਤਾ ਪਾਰਟੀ ਦੇ ਪਹੁੰਚੇ ਨੇ ਇੱਥੇ ਅਮਰਜੀਤ ਕਾਲੀ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹੋਰ ਵੀ ਸੰਗਤ ਇੱਥੇ ਛੇ ਸਟੋਰ ਤੇ ਪਹੁੰਚੀ ਹੋਈ ਹੈ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ।
ਭਗਤੋਂ ਕੇ ਪਿਆਰੇ ਜੈ ਸਿਆ ਰਾਮ, ਭਗਤੋਂ ਕੇ ਪਿਆਰੇ ਜੈ ਸਿਆ ਰਾਮ, ਸਿਆ ਰਾਮ ਜੈ ਰਾਮ ਜੈ ਜੈ ਰਾਮ, ਸਿਆ ਰਾਮ ਜੈ ਰਾਮ ਜੈ।
ਔਰ ਛੋਟੇ ਛੋਟੇ ਬੱਚਿਆਂ ਦੇ ਵਿੱਚ ਵੀ ਦੇਖ ਸਕਦੇ ਕਿੰਨਾ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ ਵਾ। ਸ਼੍ਰੀ ਰਾਮ ਮੰਦਿਰ ਦੇ ਬਣਨ ਦੀ ਖੁਸ਼ੀ ਦੇ ਵਿੱਚ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਆ। ਕੀ ਕਹਿਣਾ ਚਾਹੁੰਦੇ ਹੋ?
ਇਹ ਸ਼ੁਭ ਸ਼ੋਭਾ ਯਾਤਰਾ ਰਘੁਨਾਥ ਮੰਦਿਰ ਕੈਲਾਸ਼ ਨਗਰ ਵੱਲੋਂ ਭਗਵਾਨ ਮਰਿਆਦਾ ਪੁਰਸ਼ੋਤਮ ਰਾਮ ਜੀ ਦੀ ਪ੍ਰਤਾ- ਪ੍ਰਾਣ ਪ੍ਰਤਿਸ਼ਠ- ਪ੍ਰਤਿਸ਼ਠਾ ਦੇ ਉਪਲਕਸ਼ 'ਚ ਨਿਕਾਲੀ ਜਾ ਰਹੀ ਹੈ ਤੇ ਇੱਥੇ ਸਾਰੇ ਅ, ਮਹਿਲਾ ਮੰਡਲ ਦਾ ਇਹ ਸਹਿਯੋਗ ਨਾਲ ਸਾਰੀ ਹੋ ਰਹੀ ਆ। ਭਗਵਾਨ ਰਾਮ ਦਾ ਸਾਰੇ ਜਾਪ ਕਰਨਗੇ, ਸਾਰੇ ਇੱਥੇ ਸ਼ੋਭਾ ਯਾਤਰਾ ਸਾਰੀਆਂ ਗਲੀਆਂ ਦੇ ਵਿੱਚ ਘੁੰਮੇਗੀ। ਬੋਲੋ ਭਗਵਾਨ ਸ਼੍ਰੀ ਰਾਮਚੰਦਰ ਮਹਾਰਾਜ ਕੀ।
ਅੰਕਲ ਜੀ, ਕਿ- ਕਿਹੜੀ ਜਗ੍ਹਾ ਤੋਂ ਸ਼ੋਭਾ ਯਾਤਰਾ ਸ਼ੁਰੂ ਕੀਤੀ ਜਾ ਰਹੀ ਹੈ ਤੇ ਕਿੰਨੇ ਮਹੱਲੇ?
ਰਘੁਨਾਥ ਮੰਦਿਰ ਕੈਲਾਸ਼ ਨਗਰ ਤੋਂ ਸ਼ੁਰੂ ਕਰਕੇ ਉੱਥੇ ਲਿਆਂਦੀ ਜਾ ਰਹੀ ਹੈ ਵਾਪਸ।
ਗਲੀਆਂ ਆਪਣੀ ਕੈਲਾਸ਼ ਨਗਰ ਘੁੰਮਣ।
ਠੀਕ ਹੈ।
ਹਾਂ, ਚਾਰ ਪੰਜ ਗਲੀਆਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਸੰਗਤ ਨੂੰ ਆਪਣੇ ਵੱਲੋਂ, ਪੰਜ ਸੌ ਸਾਲ ਬਾਅਦ ਬਣਨ ਜਾ ਰਿਹਾ ਜਿਹੜਾ ਸ਼੍ਰੀ ਰਾਮ ਮੰਦਿਰ ਦਾ ਉਦਘਾਟਨ ਹੋਣ ਜਾ ਰਿਹਾ?
ਇਹ ਇੱਕ ਐਸਾ ਸ਼ੁਭ ਅਵਸਰ ਆ ਜਿਹਦੇ ਤੇ ਹਰ ਹਿੰਦੁਸਤਾਨੀ ਨੂੰ ਫਖਰ ਹੋਣਾ ਚਾਹੀਦਾ ਔਰ ਹਰ ਆਦਮੀ ਨੂੰ ਇਹਦੇ ਵਿੱਚ ਹਿੱਸਾ ਲੈਣਾ ਚਾਹੀਦਾ। ਇਹ ਇਹਨਾਂ ਦਾ ਸਾਰਾ ਦਾ ਸੁਭਾਗਿਆ ਹੈ ਕਿ ਇਹ ਉਸ ਐਡੇ ਵੱਡੇ ਫੰਕਸ਼ਨ ਦੇ ਵਿੱਚ ਸਾਰੇ ਮੌਜੂਦ ਨੇ।
ਮੇਰਾ ਇਹੀ ਹੈ ਕਿ ਇਹ ਸਾਰੇ ਇੱਦਾਂ ਹੀ ਸੁੱਖ ਪਿਆਰ ਔਰ ਇੱਦਾਂ ਹੀ ਪਿਆਰ ਨਾਲ ਰਹਿਣ।
ਹਾਂਜੀ ਅਮਰਜੀਤ ਜੀ, ਕੀ ਕਹਿਣਾ ਚਾਹੁੰਦੇ ਆ ਅੱਜ ਜਿਹੜਾ
ਬਾਈ ਤਰੀਕ ਹੈ। ਪੰਜ ਸਾਲਾਂ ਦੇ ਇੱਕ ਆਪਾਂ ਲੰਬੀ ਸੋਚ, ਇੱਕ ਸਾਡੀਆਂ ਪੀੜ੍ਹੀਆਂ ਨਿਕਲ ਗਈਆਂ ਜੋ ਰਾਮ ਮੰਦਿਰ ਦੀ ਉਸਾਰੀ ਕਰ ਰਹੇ ਸੀ, ਉਹ ਕੱਲ ਉਸਾਰੀ ਹੋਣ ਜਾ ਰਹੀ ਆ। ਤੇ ਅਸੀਂ ਸਾਰੇ ਬੱਚੇ ਤੋਂ ਲੈ ਕੇ ਜਿੰਨੇ ਅਸੀਂ ਬੀਬੀਆਂ, ਮਾਤਾ, ਭੈਣਾਂ ਖੜੀਆਂ, ਇੱਕ ਇਤਿਹਾਸ ਦਾ ਹਿੱਸਾ ਬਣ ਗਏ। ਸਾਡੀ ਮੌਜੂਦਗੀ ਵਿੱਚ ਇੱਕ ਰਾਮ ਸ਼੍ਰੀ ਰਾਮ ਮੰਦਿਰ ਦੀ ਸਥਾਪਨਾ ਹੋ ਰਹੀ ਹੈ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ। ਤੇ ਮੈਂ ਇਹੀ ਚਾਹਣਾ- ਕਹਿਣਾ ਚਾਹੂੰਗਾ ਕਿ ਇਹ ਤੋਂ ਵੱਡਾ ਕੋਈ ਵੀ ਵਿਸ਼ਵ ਦੇ ਉੱਤੇ ਮੇਰੇ ਖਿਆਲ ਦਿਨ ਨਹੀਂ ਹੈ ਜੋ ਬਾਈ ਕੱਲ ਦਾ ਆਪਣਾ ਬਾਈ ਤਰੀਕ ਆ ਰਿਹਾ, ਤੇ ਉਹਨੂੰ ਬੜੀ ਧੂਮ-ਧਾਮ ਨਾਲ ਮਨਾਇਆ ਜਾਵੇ।
ਕਹਿੰਦੇ ਦੀਵਾਲੀ ਵਾਂਗੂ ਮਨਾਇਆ ਜਾਣਾ, ਕੀ ਕਹਿਣਾ ਚਾਹੁੰਦੇ?
ਦੇਖੋ, ਇੱਕ ਏਦਾਂ ਜੀ ਮੈਸੇਜ ਸਾਡੇ ਜਦੋਂ ਅਸੀਂ ਅਕਸ਼ਿਤ ਅ, ਸ਼੍ਰੀ ਰਾਮਚੰਦਰ ਜੀ ਦੇ ਵੰਡੇ ਸੀ, ਹਰੇਕ ਘਰ 'ਚ ਮੈਸੇਜ ਲਾਇਆ ਸੀ ਵੀ ਹਰੇਕ ਘਰ ਆਪਣਾ, ਉਹ ਗਰੀਬ ਹੈ ਆਪਣਾ, ਅਮੀਰ ਹੈ, ਪੰਜ ਦੀਵੇ ਲਾਜ਼ਮੀ ਜਲਾਓ ਆਪਣੇ ਦੀਵਾਲੀ ਦੀ ਤਰ੍ਹਾਂ, ਦੀਵਾਲੀ ਤੋਂ ਵੱਧ ਕੇ ਧੂਮ-ਧਾਮ ਮਨਾਓ, ਕਿਉਂਕਿ ਉਹ ਦੀਵਾਲੀ ਸ਼੍ਰੀ ਰਾਮਚੰਦਰ ਜੀ ਦੇ ਆਗਮਨ ਤੇ ਸੀ। ਸੇਮ ਚੀਜ਼ ਹੈ, ਐਦਾਂ ਹੀ ਹਰੇਕ ਘਰ ਨੇ ਆਪਾਂ ਪੰਜ ਦੀਵੇ ਜਲਾਣੇ ਆ, ਚਾਹੇ ਉਹ ਘਿਓ ਦੇ ਜਲਾਓ, ਚਾਹੇ ਕਿਸੇ ਦੀ ਵੀ ਚੀਜ਼ ਦੇ ਚਲਾਓ, ਜਲਾਣੇ ਲਾਜ਼ਮੀ ਹੈ ਵੀ ਆਪਾਂ।
ਅੱਜ ਜ- ਅੱਜ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ, ਕਿਹੜੇ ਮੰਦਿਰ ਤੋਂ, ਕਿਹੜੀ ਜਗ੍ਹਾ ਤੋਂ ਹੈ?
ਇਹ ਆਪਣੇ ਕੈਲਾਸ਼ ਨਗਰ ਦੇ ਵਿੱਚੋਂ ਜੀ, ਰਘੁਨਾਥ ਮੰਦਿਰ ਪੈਂਦਾ ਜੀ। ਇੱਥੋਂ ਜਿੰਨਾ ਕੁ ਬੀਬੀਆਂ ਦਾ ਸਹਿਯੋਗ ਆ, ਆਲੇ ਦੁਆਲੇ ਜਿੰਨਾ ਕੁ ਵੱਧ ਤੋਂ ਵੱਧ ਹੋ ਸਕੇ ਏਰੀਆ ਕਵਰ ਕਰਾਂਗੇ ਜੀ, ਔਰ ਰਾਮਚੰਦਰ ਜੀ ਮਹਾਰਾਜ ਦੀ ਪ੍ਰਤਿਸ਼ਠਾ ਦਾ ਅਸੀਂ ਗੁਣਗਾਨ ਕਰਾਂਗੇ।
ਠੀਕ ਹੈ, ਠੀਕ ਹੈ। ਹਾਂਜੀ ਮੈਡਮ, ਤੁਸੀਂ ਕਹਿਣਾ ਚਾਹੁੰਦੇ ਅੱਜ ਰਾਮ ਮੰਦਿਰ ਨੂੰ ਲੈ ਕੇ?
ਬਹੁਤ ਬਹੁਤ ਖੁਸ਼ੀਆਂ ਹੈ ਇਸ ਪ੍ਰਾਣ ਪ੍ਰਤਿਸ਼ਠਾ ਕਰਕੇ। ਰਾਮ ਭਗਵਾਨ ਜੀ ਨੇ ਸਭ ਨੂੰ ਬਹੁਤ ਬਹੁਤ ਖੁਸ਼ੀਆਂ ਨਾਲ ਇਹ ਦਿਨ ਮਨਾਇਆ ਜਾ ਰਿਹਾ ਹੈ।
ਬੱਚਿਆਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ।
ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਹੈ, ਸਭ ਦੇ ਵਿੱਚ ਬਹੁਤ ਉਤਸ਼ਾਹ ਹੈ, ਸਾਰੀ ਦੁਨੀਆ ਬਹੁਤ ਮਨਾ ਰਹੇ ਆ।
ਉਹ ਤੁਸੀਂ ਪਿੱਛੇ ਖੜੇ ਲੋਕ
ਹਾਂਜੀ।
ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ?
ਬਹੁਤ ਖੁਸ਼ੀ ਹੈ ਇਸ ਦਿਨ ਦੀ ਤੇ ਬਾਈ ਤਰੀਕ ਨੂੰ ਅਸੀਂ ਦੀਵਾਲੀ ਮਤਲਬ ਧੂਮਧਾਮ ਨਾਲ ਮਨਾਵਾਂਗੇ ਤੇ ਸਾਰੇ ਮਹੱਲੇ ਦਾ, ਸਾਰੀ ਭੈਣਾਂ ਸਾਡੇ ਨਾਲ ਸੰਯੋਗ ਆ ਤੇ ਸਾਰਿਆਂ ਨੂੰ ਅਸੀਂ ਇਹੀ ਮੈਸੇਜ
ਆ ਜਾਓ। ਹਾਂਜੀ ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ ਆ ਰਾਮ ਮੰਦਿਰ ਬਾਰੇ ਜਿਹੜਾ ਬਣਨ ਜਾ ਰਿਹਾ ਮੋਦੀ? ਹੋ ਗਿਆ ਬਸ ਲਾਸਟ ਹੀ ਆ।
ਧੂਮਧਾਮ ਨਾਲ ਮਨਾਵਾਂਗੇ, ਚਾਹ ਵੀ ਬਣਾਵਾਂਗੇ, ਪਕੌੜੇ ਵੀ ਬਣਾਵਾਂਗੇ, ਹਲਵਾ ਵੀ ਬਣਾਵਾਂਗੇ, ਲੱਡੂ ਵੀ ਲਿਆਵਾਂਗੇ।
ਅੱਛਾ। ਸੰਗਤਾਂ ਸਾਰੀਆਂ ਖੁਸ਼ ਕਰ ਰਹੇ ਆ।
ਤੇ ਵੀ ਵੱਧ ਕੇ ਮਨਾਵਾਂਗੇ, ਜੈ ਜੈਕਾਰ ਕਰਾਂਗੇ।
ਵੱਧ ਕੇ ਦੀਵਾਲੀ ਤੇ ਵੀ ਵੱਧ ਕੇ ਮੇਰੇ ਰਾਮ ਜੀ का ऐसा प्रोग्राम मनावेंगे। उसने हमारा मौका दिया मेरे भगवान ने साढ़े पाँच सौ साल बाद। आज शोभा यात्रा है और कल ना पूरा एल सी डी लाकर सारा प्रोग्राम दिखाएंगे।
ਖੁਸ਼ੀ ਕਿਵੇਂ ਦੀ ਮਹਿਸੂਸ ਹੋ ਰਹੀ ਹੈ?
हाँ।
ਬਹੁਤ ਵਧੀਆ।
बहुत इतनी खुशी है, जितना कह ले उतना ही थोड़ा। जय श्री राम।
ਜੈ ਸਿਆ ਰਾਮ, ਜੈ ਰਾਮ, ਜੈ ਸਿਆ ਰਾਮ।
ਚਲੋ ਬਈ। ਓਕੇ।